ਰੈਡੀ। ਕਈ ਵਿਅਕਤੀ ਆਪਣੇ ਜੀਵਨ ਦੇ ਅਨੁਭਵ ਵਿੱਚ ਇੰਨੇ ਕਲਪਨਾਸ਼ੀਲ ਹੋ ਜਾਂਦੇ ਹਨ ਕਿ ਉਹ ਹਰ ਸਮੇਂ ਕਲਪਨਾ ਦੇ ਘੋੜੇ ਉੱਪਰ ਸਵਾਰ ਰਹਿੰਦੇ ਹਨ ਡੰਡੀ। ਯਥਾਰਥ ਤੋਂ ਕੋਹਾਂ ਦੂਰ ਹੋ ਕੇ ਇੱਕ ਦੂਜੇ ਪ੍ਰਤੀ ਮਨੋਕਲਪਿਤ ਵਹਿਮ-ਭਰਮ ਪਾਲ ਕੇ ਹੋਰ ਹੀ ਕਿਸਮ ਦੀ ਦੁਨੀਆਂ ਵਿੱਚ ਲੱਗਦੇ ਹਨ ਡੰਡੀ। ਕਈ ਤਾਂ ਇਹੋ ਸੋਚਦੇ ਰਹਿੰਦੇ ਹਨ ਕਿ ਫਲਾਨਾ ਮੇਰੇ ਬਾਰੇ ਇਹੋ ਜਿਹੀ ਸੋਚ ਕਿਉਂ ਅਤੇ ਕਿਸ ਆਧਾਰ ਉੱਤੇ ਰੱਖਦਾ ਹੈ ਡੰਡੀ। ਅਗਲੇ ਦੇ ਭਾਵੇਂ ਉਸ ਵਿਅਕਤੀ ਪ੍ਰਤੀ ਕੋਈ ਮੰਦ ਭਾਵਨਾ ਜਾਂ ਕੁੜੱਤਣ ਮਨ ਵਿੱਚ ਨਾ ਹੋਵੇ ਡੰਡੀ। ਯਥਾਰਥਵਾਦੀ ਸੋਚ ਵਾਲਾ ਮਨੁੱਖ ਅਪਣੱਤ ਨਾਲ ਭਰਿਆ ਹੋਇਆ ਹੁੰਦਾ ਹੈ ਡੰਡੀ। ਕਈ ਮਨੁੱਖ ਹਰ ਸਮੇਂ ਹੀ ਆਪਣੀ ਮਨ-ਮਸਤਕ ਦੀ ਊਬੜ-ਖਾਬੜ ਸੜਕ ਉੱਤੇ ਕਲਪਨਾ ਦੇ ਘੋੜੇ ਦੌੜਾਉਂਦੇ ਰਹਿੰਦੇ ਹਨ ਡੰਡੀ। ਯਥਾਰਥਵਾਦੀ ਧਾਰਨਾ ਵਾਲੇ ਮਨੁੱਖ ਦੇ ਦਿਲ-ਦਿਮਾਗ ਵਿੱਚ ਤਾਂ ਕਦੇ-ਕਦਾਈਂ ਅਪਣੱਤ ਨਾਲ ਭਰੇ ਗੁੱਸੇ-ਗਿਲੇ ਦਾ ਮਿਸ਼ਰਣ ਜ਼ਰੂਰ ਹੁੰਦਾ ਹੈ, ਪਰੰਤੂ ਉਹ ਕਿਸੇ ਪ੍ਰਤੀ ਆਪਣੇ ਅੰਦਰ ਮੰਦ ਭਾਵਨਾ ਜਾਂ ਕੁੜੱਤਣ ਨਹੀਂ ਰੱਖਦਾ ਡੰਡੀ। ਕਈ ਵਾਰ ਦੂਸਰਾ ਵਿਅਕਤੀ ਉਸ ਦੀ ਕਹੀ ਨਿੱਕੀ ਜਿਹੀ ਗੱਲ ਨੂੰ ਰਾਈ ਤੋਂ ਪਹਾੜ ਬਣਾ ਕੇ ਆਪਣੀ ਕਾਲਪਨਿਕ ਸ਼ਕਤੀ ਦੀ ਦੁਰਵਰਤੋਂ ਕਰ ਦੂਰੀ ਸਿਰਜ ਲੈਂਦਾ ਹੈ ਡੰਡੀ। ਸਹੀ ਅਤੇ ਸੱਚੀ-ਸੁੱਚੀ ਕਹੀ ਗੱਲ ਦੀ ਨਾ ਤਾਂ ਉਹ ਤਹਿ ਤੱਕ ਜਾਂਦਾ ਹੈ ਅਤੇ ਨਾ ਹੀ ਉਸ ਦਾ ਸਾਹਮਣਾ ਕਰਨ ਦੀ ਹਿੰਮਤ ਰੱਖਦਾ ਹੈ ਡੰਡੀ। ਜਿਵੇਂ ਕੋਈ ਵੀ ਮਸਲਾ ਗੱਲਬਾਤ ਰਾਹੀਂ ਅਸੀਂ ਆਪਣੀ ਮਾਂ ਬੋਲੀ ਵਿੱਚ ਗੱਲਬਾਤ ਕਰ ਵਧੀਆ ਢੰਗ ਨਾਲ ਹੱਲ ਕਰ ਸਕਦੇ ਹਾਂ ਡੰਡੀ। ਰੈਡੀ। ਇਸ ਤਰ੍ਹਾਂ ਯਥਾਰਥ ਸਾਨੂੰ ਸਾਡੇ ਜੀਵਨ ਸਫ਼ਰ ਵਿੱਚ ਹਕੀਕਤ ਤੋਂ ਹੈਸੀਅਤ ਤੱਕ ਜਾਣੂ ਕਰਵਾਉਣ ਲਈ ਵਧੇਰੇ ਫਾਇਦੇਮੰਦ ਸਾਬਤ ਹੁੰਦਾ ਹੈ ਡੰਡੀ। ਸੋ ਲੋੜ ਹੈ ਹਰ ਗੱਲ ਦਾ ਯਥਾਰਥਿਕ ਅਤੇ ਇਤਿਹਾਸਕ ਪਿਛੋਕੜ ਜਾਣਨ ਦੀ ਡੰਡੀ। ਨਿਰੀ ਪੁਰੀ ਕਾਲਪਨਿਕਤਾ ਵਿੱਚ ਲਿਖੀਆਂ ਲਿਖਤਾਂ ਨਾਲੋਂ ਆਮ ਪਾਠਕ ਯਥਾਰਥਵਾਦੀ ਸਾਹਿਤ ਦਾ ਵਧੇਰੇ ਰਸੀਆ ਹੁੰਦਾ ਹੈ ਡੰਡੀ। ਕਈ ਤਾਂ ਵੈਸੇ ਹੀ ਯਥਾਰਥ ਤੋਂ ਕੋਹਾਂ ਦੂਰ ਹੋ ਕਿਆਫੇ ਲਾਉਂਦੇ ਰਹਿੰਦੇ ਹਨ ਡੰਡੀ। ਕਲਪਨਾ ਅਤੇ ਕਿਆਫਾ ਦੋਵੇਂ ਭੈਣ-ਭਰਾ ਹਨ ਡੰਡੀ। ਇਸ ਤਰ੍ਹਾਂ ਕਲਪਨਾ ਅਤੇ ਯਥਾਰਥ ਦਾ ਇੱਕ ਤਰ੍ਹਾਂ ਦਾ ਆਤਮਿਕ ਜੋੜ ਹੁੰਦਾ ਹੈ ਡੰਡੀ। ਕਲਪਨਾ ਦੇ ਕਿੰਗਰੇ ਵਾਲੀ ਸਾਹਿਤਕ ਇਮਾਰਤ ਯਥਾਰਥ ਦੀ ਨੀਂਹ ਉੱਤੇ ਹੀ ਮਜ਼ਬੂਤ ਬਣਦੀ ਹੈ ਡੰਡੀ। ਕੁਦਰਤ ਦੀ ਕੈਫੀਅਤ ਕਲਪਨਾ ਤੋਂ ਕੋਹਾਂ ਦੂਰ ਹੁੰਦੀ ਹੈ ਡੰਡੀ। ਯਾਦਗਾਰਾਂ ਯਥਾਰਥ ਦੀਆਂ ਬਣਦੀਆਂ ਹਨ ਡੰਡੀ। ਸੋਨੇ ਦਾ ਗਹਿਣਾ ਬਣਾਉਣ ਲਈ ਵੀ ਮਾੜੀ-ਮੋਟੀ ਹੀ ਖੋਟ ਪਾਉਣੀ ਪੈਂਦੀ ਹੈ, ਬਹੁਤੀ ਨਹੀਂ ਡੰਡੀ। ਸੋ ਕਾਲਪਨਿਕ ਸੋਚ ਤੋਂ ਸੰਕੋਚ ਕਰਦਿਆਂ ਯਥਾਰਥ ਦਾ ਪੱਲਾ ਫੜ ਕੇ ਕਾਦਰ ਦੀ ਕੁਦਰਤ ਨਾਲ ਪਾਕ ਰਿਸ਼ਤੇ ਜੋੜੋ। ਜ਼ਿੰਦਗੀ ਵਿੱਚ, ਅਸਲੀਅਤ ਵਿੱਚ, ਹਕੀਕਤ ਨਾਲ ਜੁੜ ਕੇ ਦਿਲੀ ਭਾਈਚਾਰਕ ਸਾਂਝ ਬਣਾਉਣ ਅਤੇ ਵਧਾਉਣ ਲਈ ਹਮੇਸ਼ਾ ਤਤਪਰ ਰਹੋ ਡੰਡੀ। ਨਾਨੀ-ਨਾਨੇ ਦੀ ਬੁੱਕਲ ਵਿੱਚ ਜਾ ਕੇ ਪਾਈ ਜੱਫੀ ਦੌਰਾਨ ਅਥਾਹ ਮਿਲਣ ਵਾਲਾ ਪਿਆਰ ਅੱਜ ਵੀ ਨਿੱਘ ਦਿੰਦਾ ਮਹਿਸੂਸ ਹੁੰਦਾ ਹੈ ਡੰਡੀ। ਬੱਚਿਆਂ ਨੂੰ ਮੋੜ ਤੋਂ ਹੀ ਦੇਖ ਕੇ ਜੋ ਦਿਲੋਂ ਖੁਸ਼ੀ ਨਾਨਕਿਆਂ ਨੂੰ ਹੁੰਦੀ ਸੀ, ਉਹ ਅੱਜ ਦੁਨੀਆ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ ਡੰਡੀ।